NAAZ Punjabi T V ਦੇਖ ਰਹੇ ਸਾਰੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ। ਮੈਂ ਹਮਨਜੀਤ ਸਿੰਘ ਰੋਮਾਣਾ। ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਦੇ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ, ਮੈਂਬਰ ਪਾਰਲੀਮੈਂਟ ਲੁਧਿਆਣਾ ਦੇ ਆਦੇਸ਼ ਅਨੁਸਾਰ ਅੱਜ ਜ਼ਿਲ੍ਹਾ ਕਾਂਗਰਸ ਕਮੇਟੀ ਲੁਧਿਆਣਾ ਸ਼ਹਿਰੀ ਦੇ ਪ੍ਰਧਾਨ ਸੰਜੇ ਤਲਵਾੜ ਦੀ ਅਗਵਾਈ ਹੇਠ ਮੁੱਖ ਦਫ਼ਤਰ ਟਿੱਬਾ ਰੋਡ ਵਿਖੇ ਆਜ਼ਾਦ ਭਾਰਤ ਦਾ ਪਚੱਤਰਵਾਂ ਰਾਸ਼ਟਰੀ ਸੰਵਿਧਾਨ ਦਿਵਸ ਮੀਟਿੰਗ ਅਤੇ ਪੈਦਲ ਮਾਰਚ ਕਰਕੇ ਮਨਾਇਆ ਗਿਆ। ਰਾਸ਼ਟਰੀ ਸੰਵਿਧਾਨ ਦਿਵਸ ਦੇ ਸਬੰਧ ਵਿੱਚ ਬੋਲਦੇ ਹੋਏ ਸੰਜੇ ਤਲਵਾੜ ਨੇ ਦੱਸਿਆ ਕਿ ਛੱਬੀ ਨਵੰਬਰ ਉੱਨੀ ਸੌ ਉਣੰਜਾ ਨੂੰ ਅਸੀਂ ਸੰਵਿਧਾਨ ਨੂੰ ਲਿਆਂਦਾ ਸੀ। ਇਸ ਤੋਂ ਪਹਿਲਾਂ ਆਜ਼ਾਦੀ ਹਾਸਲ ਕਰਨ ਲਈ ਅਨੇਕਾਂ ਹੀ ਕਾਂਗਰਸੀਆਂ ਨੇ ਅਤੇ ਦੇਸ਼ ਨੂੰ ਚਾਹੁਣ ਵਾਲੇ ਅਨੇਕ ਵੀਰਾਂ ਨੇ ਆਪਣੀਆਂ ਕੁਰਬਾਨੀਆਂ ਦਿੱਤੀਆਂ ਅਤੇ ਜੇਲ੍ਹਾਂ ਕੱਟੀਆਂ। ਦੇਸ਼ ਦੇ ਨਾਗਰਿਕਾਂ ਦੇ ਪ੍ਰਤੀ ਸਨਮਾਨ ਦਾ ਦੀ ਭਾਵਨਾ ਵਧਾਉਣ ਲਈ ਸੰਵਿਧਾਨ ਲਿਖਣ ਅਤੇ ਬਣਾਉਣ ਵਿੱਚ ਦੋ ਸਾਲ ਗਿਆਰਾਂ ਮਹੀਨੇ ਅਤੇ ਸਤਾਰਾਂ ਦਿਨਾਂ ਦਾ ਸਮਾਂ ਲੱਗਾ ਸੀ। ਇਸ ਸੰਵਿਧਾਨ ਨੂੰ ਬਿਨਾਂ ਕਿਸੇ ਖਰਚੇ ਤੋਂ ਸਿਰਫ ਹਰ ਪੰਨੇ ਤੇ ਉਸ ਦਾ ਨਾਮ ਅਤੇ ਆਖਰੀ ਪੰਨੇ ਤੇ ਉਸ ਦੇ ਦਾਦਾ ਜੀ ਦਾ ਨਾਮ ਲਿਖਣ ਦੀ ਸ਼ਰਤ ਤੇ ਪ੍ਰੇਮ ਬਿਹਾਰੀ ਨਰੈਣ ਰਾਏਜ਼ਾਦਾ ਨੇ ਲਿਖਵਾਉਣ ਵਿੱਚ ਯੋਗਦਾਨ ਦਿੱਤਾ ਅਤੇ ਨੰਦ ਲਾਲ ਬੋਸ ਦੀ ਟੀਮ ਨੇ ਇਸ ਨੂੰ ਸਜਾਉਣ ਵਿੱਚ ਯੋਗਦਾਨ ਦਿੱਤਾ। ਦੇਸ਼ ਦੇ ਸੰਵਿਧਾਨ ਤੇ ਪਿਤਾ ਕਹੇ ਜਾਣ ਵਾਲੇ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਜੀ ਅਤੇ ਦੇਸ਼ ਦੀਆਂ ਹੋਰ ਬਹੁਤ ਕਾਬਲ ਸ਼ਖਸੀਅਤਾਂ ਨੇ ਆਪਣੇ ਕੀਮਤੀ ਸਮੇਂ ਦਾ ਯੋਗਦਾਨ ਦੇ ਕੇ ਇਸ ਨੂੰ ਦੇਸ਼ ਨੂੰ ਸਮਰਪਿਤ ਕਰਨ ਤੋਂ ਪਹਿਲਾਂ ਇਹ ਯਕੀਨੀ ਬਣਾਇਆ ਕਿ ਸੰਵਿਧਾਨ ਵਿੱਚ ਹਰ ਭਾਈਚਾਰੇ ਦੀ ਦੇਖਭਾਲ ਕੀਤੀ ਜਾ ਸਕੇ ਅਤੇ ਦੇਸ਼ ਦੇ ਚਾਰੋਂ ਸਤੰਭ ਨਿਆਂਪਾਲਿਕਾ, ਕਾਰਜਕਾਰੀ, ਵਿਧਾਨ ਸਭਾ, ਮੀਡੀਆ ਤੇ ਬਾਰੇ ਵੀ ਪੂਰਾ ਧਿਆਨ ਦਿੱਤਾ ਗਿਆ ਹੈ। ਪਰ ਅੱਜ ਅਫਸੋਸ ਦੇ ਨਾਲ ਕਹਿਣਾ ਪੈ ਰਿਹਾ ਹੈ ਕਿ ਭਾਜਪਾ ਦੀ ਕੇਂਦਰੀ ਸਰਕਾਰ ਅਤੇ ਆਪ ਦੀ ਸੂਬਾ ਸਰਕਾਰ ਦੋਵੇਂ ਸਾਡੇ ਸੰਵਿਧਾਨ ਦੇ ਮੂਲ ਥੰਮ੍ਹਾਂ ਤੇ ਹਮਲਾ ਕਰਨ ਦੀਆਂ ਕੋਸ਼ਿਸ਼ਾਂ ਕਰ ਰਹੀਆਂ ਹਨ। ਚੋਣ ਕਮਿਸ਼ਨ, ਈਡੀ ਅਤੇ ਸੀਬੀਆਈ ਵਰਗੀਆਂ ਸੰਵਿਧਾਨਿਕ ਸੰਸਥਾਵਾਂ ਦੀ ਦੁਰਵਰਤੋਂ ਹੋ ਰਹੀ ਹੈ। ਮੀਡੀਆ ਨੂੰ ਖਰੀਦਿਆ ਜਾ ਰਿਹਾ ਹੈ ਅਤੇ ਆਪਣੇ ਏਜੰਡੇ ਨੂੰ ਅੱਗੇ ਵਧਾਉਣ ਲਈ ਮਜਬੂਰ ਕੀਤਾ ਜਾ ਰਿਹਾ ਹੈ। ਸਰਕਾਰਾਂ ਨੂੰ ਸੁੱਟਣ ਲਈ ਵਿਧਾਇਕਾਂ ਨੂੰ ਖਰੀਦਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਭਾਜਪਾ ਸੰਵਿਧਾਨ ਨੂੰ ਤੋੜ ਮਰੋੜ ਕੇ ਦੇਸ਼ ਨੂੰ ਜਾਤੀ ਅਤੇ ਧਰਮ ਦੇ ਨਾਮ ਤੇ ਲੜਵਾ ਕੇ ਆਪਣੀ ਰਾਜਨੀਤਿਕ ਚਮਕਾਉਣ ਵਿੱਚ ਲੱਗੀ ਹੋਈ ਹੈ। ਸਾਡੇ ਬਜ਼ੁਰਗਾਂ ਨੇ ਦੇਸ਼ ਦੇ ਹਰ ਨਾਗਰਿਕ ਨੂੰ ਬਰਾਬਰ ਦਾ ਅਧਿਕਾਰ ਅਤੇ ਸਨਮਾਨ ਦੇਣ ਲਈ ਸੰਵਿਧਾਨ ਬਣਾਇਆ ਸੀ, ਪਰ ਭਾਜਪਾ ਦੇਸ਼ ਦੇ ਹਰ ਨਾਗਰਿਕ ਤੋਂ ਮਿਲੇ ਇਸ ਅਧਿਕਾਰ ਨੂੰ ਖੋਹਣ ਦੀ ਕੋਸ਼ਿਸ਼ ਕਰ ਰਹੀ ਹੈ। ਅਸੀਂ ਅੱਜ ਸਾਰੇ ਸੰਵਿਧਾਨ ਦੀ ਕਸਮ ਚੁੱਕਦੇ ਹਾਂ ਅਤੇ ਪ੍ਰਣ ਲੈਂਦੇ ਹਾਂ ਕਿ ਦੇਸ਼ ਦੇ ਹਰ ਨਾਗਰਿਕ ਦੇ ਸਨਮਾਨ ਅਤੇ ਅਧਿਕਾਰਾਂ ਦੀ ਰੱਖਿਆ ਹਰ ਕੀਮਤ ਤੇ ਕਰਾਂਗੇ ਅਤੇ ਉਹਨਾਂ ਲੋਕਾਂ ਖਿਲਾਫ ਜੰਗ ਜਾਰੀ ਰੱਖਾਂਗੇ।
ਜਿਹੜੇ ਸੰਵਿਧਾਨ ਵਿੱਚ ਦਿੱਤੇ ਅਧਿਕਾਰਾਂ ਨੂੰ ਸਾਡੇ ਖੋ ਸਾਡੇ ਤੋਂ ਖੋਹਣ ਦੀ ਕੋਸ਼ਿਸ਼ ਕਰਨਗੇ। ਇਸ ਮੌਕੇ ਤੇ ਸ਼ਾਮ ਸੁੰਦਰ ਮਲਹੋਤਰਾ, ਕੰਵਰ ਹਰਪ੍ਰੀਤ ਸਿੰਘ, ਆਸ਼ੀਸ਼ ਅਵਸਥੀ, ਜਗਸੀਰ ਸਿੰਧੂ, ਮੋਨੂ ਖਿੰਡਾ, ਸੰਜੀਵ ਸ਼ਰਮਾ, ਵਿਪਨ ਅਰੋੜਾ, ਸਰਬਜੀਤ ਸਿੰਘ ਸਰਹਾਲੀ, ਸਾਹਿਲ ਕਪੂਰ ਪੱਪਲ, ਰੋਹਿਤ ਚੋਪੜਾ, ਅਸ਼ੋਕ ਪੋਪਲੀ, ਬਲਜੀਤ ਸਿੰਘ ਮਾਨ, ਕੁਲਦੀਪ ਜੰਡਾ, ਹਰਜਿੰਦਰਪਾਲ ਪ- ਲਾਲੀ, ਨਰੇਸ਼ ਉੱਪਲ, ਗੌਰਵ ਭੱਟੀ, ਸਤੀਸ਼ ਮਲਹੋਤਰਾ, ਸਤਨਾਮ ਸਿੰਘ ਸੱਤਾ, ਆਸ਼ਾ ਗਰਗ, ਲਵਲੀ ਮਨੋਚਾ, ਨਰੇਸ਼ ਗੁਪਤਾ, ਗੁਰਿੰਦਰ ਰੰਧਾਵਾ, ਯੂਸਫ ਮਸੀਹ, ਗੋਪਾਲ ਚੌਹਾਨ, ਅਮਰਜੀਤ ਜੀਤਾ, ਭਾਰਤ ਭੂਸ਼ਣ ਇਨਾਮ ਮਲਿਕ, ਭੋਲਾ ਮਹਿਤਾ, ਬੰਨੂ ਬਹਿਲ, ਇਕਬਾਲ ਸਿੰਘ ਸੋਨੂ, ਵਿਨੋਦ ਬਾਂਸਲ, ਚੰਦਰ ਸਬਰਵਾਲ, ਸੁਰਿੰਦਰ ਕੌਰ, ਮਨਮੀਤ ਕੌਰ, ਗੁਰਪ੍ਰੀਤ ਕੌਰ, ਮੋਨੂ ਸੋਨੀ, ਮੋਨੂ ਸੈਣੀ, ਸਿਕੰਦਰ ਸਿੰਘ, ਸੂਰਜ ਪ੍ਰਕਾਸ਼, ਨਿਪੁੰਨ ਸ਼ਰਮਾ, ਰਾਜੀਵ ਝੰਮਟ, ਗੁਲਜ਼ਾਰੀ ਲਾਲ, ਅਵੀ ਵਰਮਾ, ਸੰਦੀਪ ਮਰਵਾਹਾ, ਮੰਗਾ ਸ਼ਰਮਾ, ਕੁਲਵੰਤ ਰਾਏ, ਬਰ- ਬਰਿੰਦਰ ਸਹਿਜਲ, ਹਨੀ ਸ਼ਰਮਾ, ਸ਼ਾਮ ਮਲਹੋਤਰਾ, ਬਾਊ ਰਾਮ, ਲੱਕੀ ਮੱਕੜ, ਦੀਪਕ ਸਾਗਰ, ਵਿਪਨ ਸੂਦ, ਰਿਸ਼ੀ ਗੁਪਤਾ, ਰਿੰਕੂ ਦੱਤ, ਅਸ਼ੋਕ ਬਰਮਾਨੀ, ਐਸ ਕੇ ਖੰਨਾ, ਰਵਿੰਦਰਪਾਲ ਰਾਜਾ, ਕੈਪੀ ਮਦਾਨ, ਕਮਲਜੀਤ ਸਿੰਘ ਬੌਬੀ, ਕਪਿਲ ਮਹਿਤਾ, ਸਾਗਰ ਉੱਪਲ ਤੋਂ ਇਲਾਵਾ ਕਈ ਅਹੁਦੇਦਾਰ ਅਤੇ ਵਰਕਰ ਹਾਜ਼ਰ ਸਨ।